ਤੋਂ ਬਾਅਦ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਐਸਐਸਪੀ ਸ਼ਲੋਕ ਕੁਮਾਰ ਨੇ ਦੱਸਿਆ ਕਿ ਹਾਦਸੇ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਪੱਚੀ ਹੋਰ ਜ਼ਖਮੀ ਹੋ ਗਏ ਨੇ। ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚੀਆਂ ਨੇ। ਇਹ ਹਾਦਸਾ ਬਲਦੇਵ ਪੁਲਿਸ ਸਟੇਸ਼ਨ ਦੇ ਅਧਿਕਾਰ ਖੇਤਰ ਅਧੀਨ ਯਮੁਨਾ ਐਕਸਪ੍ਰੈਸ ਵੇ ਦੇ ਮਾਈਲਸਟੋਨ ਇੱਕ ਸੌ ਸਤਾਈ ਦੇ ਨੇੜੇ ਵਾਪਰਿਆ। ਰਿਪੋਰਟਰਾਂ ਅਨੁਸਾਰ ਬੱਸ ਆਗਰਾ ਤੋਂ ਨੋਇਡਾ ਜਾ ਰਹੀ ਸੀ। ਧੁੰਦ ਕਾਰਨ ਇੱਕ ਕਾਰ ਅੱਗ ਵਾਲੀ ਜਿਹੜੀ ਬੱਸ ਸੀ, ਅੱਗੇ ਵਾਲੀ ਬੱਸ ਸੀ, ਉਹਦੇ ਨਾਲ ਟਕਰਾ ਗਈ। ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕੁੱਲ ਸੱਤ ਬੱਸਾਂ ਤੇ ਤਿੰਨ ਕਾਰਾਂ ਆਪਸ ਦੇ ਵਿੱਚ ਟਕਰਾ ਗਈਆਂ, ਜਿਸ ਕਾਰਨ ਵਾਹਨਾਂ ਨੂੰ ਅੱਗ ਲੱਗ ਗਈ। ਘਟਨਾ ਦੀ ਜਾਣਕਾਰੀ ਮਿਲਣ ਤੇ ਪੁਲਿਸ, ਫਾਇਰ ਬ੍ਰਿਗੇਡ ਅਤੇ ਯਮੁਨਾ ਐਕਸਪ੍ਰੈਸ ਵੇ ਅਥਾਰਟੀ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਫਾਇਰ ਫਾਈਟਰਾਂ ਨੇ ਕਾਫੀ ਕੋਸ਼ਿਸ਼ਾਂ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਹਾਦਸੇ ਤੋਂ ਬਾਅਦ ਐਕਸਪ੍ਰੈਸ ਵੇ ਤੇ ਆਵਾਜਾਈ ਪੂਰੇ ਤਰੀਕੇ ਦੇ ਨਾਲ ਠੱਪ ਹੋ ਗਈ ਸੀ। ਸੁਰੱਖਿਆ ਕਾਰਨਾਂ ਕਰਕੇ ਰੂਟ ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ ਤੇ ਵਾਹਨਾਂ ਨੂੰ ਵਿਕਲਪਿਤ ਰੂਟਾਂ ਦੇ ਵੱਲ ਮੋੜ ਦਿੱਤਾ ਗਿਆ ਸੀ। ਅੱਗ ਬੁਝਾਉਣ ਤੇ ਨੁਕਸਾਨੀਆਂ ਗਈਆਂ ਬੱਸਾਂ ਨੂੰ ਹਟਾਉਣ ਤੋਂ ਬਾਅਦ ਆਵਾਜਾਈ ਫਿਰ ਤੋਂ ਹੌਲੀ-ਹੌਲੀ ਸ਼ੁਰੂ ਕਰ ਦਿੱਤੀ ਗਈ ਹੈ। ਪ੍ਰਸ਼ਾਸਕੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਹਾਦਸੇ ਦੇ ਵਿੱਚ ਇੱਕ ਵਾਰ ਫਿਰ ਐਕਸਪ੍ਰੈਸ ਵੇ ਤੇ ਸੁਰੱਖਿਆ ਪ੍ਰਬੰਧਾਂ ਤੇ ਬੱਸਾਂ ਦੀ ਤਕਨੀਕੀ ਜਾਂਚ ਤੇ ਸਵਾਲ ਖੜੇ ਕੀਤੇ ਨੇ। ਚਸ਼ਮਦੀਦਾਂ ਨੇ ਕਿਹਾ ਹੈ ਕਿ ਜਦੋਂ ਵਾਹਨ ਟਕਰਾਏ ਤਾਂ ਅਜਿਹਾ ਮਹਿਸੂਸ ਹੋਇਆ ਕਿ ਜਿਵੇਂ ਕੋਈ ਬੰਬ ਫਟ ਗਿਆ ਹੋਵੇ। ਪੂਰਾ ਪਿੰਡ ਘਟਨਾ ਸਥਾਨ ਤੇ ਪਹੁੰਚ ਗਿਆ, ਚੀਕ ਚਿਹਾੜਾ ਪੈ ਗਿਆ। ਸਾਰਿਆਂ ਨੇ ਤੁਰੰਤ ਸਹਾਇਤਾ ਪ੍ਰਦਾਨ ਕੀਤੀ। ਬਚਾਅ ਕਾਰਜ ਅਜੇ ਵੀ ਜਾਰੀ ਨੇ। ਕੇਂਦਰ ਸਰਕਾਰ ਮਨਰੇਗਾ ਦੀ ਥਾਂ ਤੇ ਵਿਕਸਿਤ ਭਾਰਤ ਗਰੰਟੀ ਰੁਜ਼ਗਾਰ ਔਰ ਆਜੀਵਿਕਾ ਮਿਸ਼ਨ ਗ੍ਰਾਮੀਣ ਵਿਕਸਿਤ ਭਾਰਤ ਜੀ ਰਾਮ ਜੀ ਬਿੱਲ ਦੋ ਹਜ਼ਾਰ ਪੱਚੀ ਸੰਸਦ ਦੇ ਮੌਜੂਦਾ ਸਰਦ ਰੁੱਤ ਇਜਲਾਸ ਦੌਰਾਨ ਲੋਕ ਸਭਾ ਦੇ ਵਿੱਚ ਪੇਸ਼ ਕਰਨ ਦੇ ਲਈ ਤਿਆਰ ਹੈ। ਬਿੱਲ ਦੀ ਕਾਪੀ ਮੁਤਾਬਕ ਹਰੇਕ ਪਿੰਡ ਦੇ ਬਾਲਗ ਪਰਿਵਾਰ ਮੈਂਬਰਾਂ ਨੇ ਇੱਕ ਵਿੱਤੀ ਵਰ੍ਹੇ ਦੇ ਵਿੱਚ ਇੱਕ ਸੌ ਪੱਚੀ ਦਿਨ ਦੇ ਰੁਜ਼ਗਾਰ ਦੀ ਵਿਧਾਨਕ ਜਿਹੜੀ ਗਰੰਟੀ ਹੈ ਉਹ ਪ੍ਰਦਾਨ ਕੀਤੀ ਜਾਵੇਗੀ। ਬੀਬੀ ਜੀ ਰਾਮ ਜੀ ਐਕਟ ਲਾਗੂ ਹੋਣ ਦੀ ਤਰੀਕ ਦੇ ਛੇ ਮਹੀਨਿਆਂ ਦੇ ਅੰਦਰ ਸੂਬਿਆਂ ਨੂੰ ਨਵੇਂ ਕਾਨੂੰਨ ਦੇ ਪ੍ਰਬੰਧਾਂ ਮੁਤਾਬਕ ਯੋਜਨਾ ਚਲਾਉਣੀ ਪਏਗੀ। ਇਸ ਯੋਜਨਾ ਦਾ ਵਿੱਤੀ ਬੋਝ ਕੇਂਦਰ ਅਤੇ ਸੂਬਾ ਸਰਕਾਰਾਂ ਤੇ ਪਏਗਾ। ਉੱਤਰ ਪੂਰਬੀ ਅਤੇ ਹਿਮਾਲਿਅਨ ਸੂਬਿਆਂ ਦੇ ਲਈ ਕੇਂਦਰ ਨੱਬੇ ਫੀਸਦ ਜਦਕਿ ਹੋਰ ਸੂਬਿਆਂ ਦੇ ਲਈ ਉਹ ਸੱਠ ਫੀਸਦ ਖਰਚ ਖਰਚਾ ਜਿਹੜਾ ਉਹ ਦੇਵੇਗਾ। ਬਿਨਾਂ ਵਿਧਾਨ ਸਭਾਵਾਂ ਵਾਲੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਕੇਂਦਰ ਦੇ ਵੱਲੋਂ ਮਜ਼ਦੂਰੀ ਦਿੱਤੀ ਜਾਏਗੀ। ਜੇ ਕੋਈ ਸੂਬਾ ਵਧੇਰੇ ਖਰਚ ਕਰਦਾ ਹੈ ਤਾਂ ਉਸ ਦਾ ਬੋਝ ਉਹਦੇ ਤੇ ਪਏਗਾ। ਉਜਰਤ ਕੇਂਦਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ ਤੈਅ ਕੀਤੀ ਜਾਵੇਗੀ। ਬਿੱਲ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਮੌਜੂਦਾ ਮਨਰੇਗਾ ਯੋਜਨਾ ਦੀਆਂ ਦਰਾਂ ਤੋਂ ਘੱਟ ਨਹੀਂ ਹੋਣੀ ਚਾਹੀਦੀ। ਜੇ ਪੰਦਰਾਂ ਦਿਨਾਂ ਦੇ ਵਿੱਚ ਕਿਸੇ ਨੂੰ ਕੰਮ ਨਾ ਦਿੱਤਾ ਗਿਆ ਤੇ ਉਸ ਨੂੰ ਬੇਰੋਜ਼ਗਾਰੀ ਭੱਤਾ ਦਿੱਤਾ ਜਾਵੇਗਾ, ਜੋ ਸੂਬੇ ਨੂੰ ਦੇਣਾ ਪਏਗਾ। ਬਿੱਲ ਦੀਆਂ ਕਾਪੀਆਂ ਲੋਕ ਸਭਾ ਮੈਂਬਰਾਂ ਨੂੰ ਵੰਡੀਆਂ ਗਈਆਂ ਨੇ। ਬਿੱਲ ਦਾ ਉਦੇਸ਼ ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ ਦੇ ਕੌਮੀ ਨਜ਼ਰੀਏ ਮੁਤਾਬਕ ਗ੍ਰਾਮੀਣ ਵਿਕਾਸ ਢਾਂਚਾ ਸਥਾਪਿਤ ਕਰਨਾ ਹੈ। ਬਿੱਲ ਲੋਕ ਸਭਾ ਦੇ ਵਿੱਚ ਸੋਮਵਾਰ ਨੂੰ ਸੂਚੀਬੱਧ ਕੀਤਾ ਗਿਆ ਹੈ। ਬਿੱਲ ਦੇ ਉਦੇਸ਼ਾਂ ਬਾਰੇ ਗ੍ਰਾਮੀਣ ਵਿਕਾਸ ਬਾਰੇ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਹੈ ਕਿ ਮਨਰੇਗਾ ਨੇ ਬੀਤੇ ਵੀਹ ਸਾਲਾਂ ਤੋਂ ਵੱਧ ਸਮੇਂ ਤੱਕ ਪੇਂਡੂ ਪਰਿਵਾਰਾਂ ਨੂੰ ਰੁਜ਼ਗਾਰ ਦੀ ਗਰੰਟੀ ਦਿੱਤੀ ਹੈ। ਉਹਨਾਂ ਕਿਹਾ ਕਿ ਪਿੰਡਾਂ 'ਚ ਆਏ ਬਦਲਾਅ ਦੇ ਮੱਦੇਨਜ਼ਰ ਇਸ ਨੂੰ ਹੋਰ ਮਜ਼ਬੂਤ ਬਣਾਏ ਜਾਣ ਦੀ ਲੋੜ ਹੈ।
ਦੂਜੇ ਪਾਸੇ ਮਹਾਤਮਾ ਗਾਂਧੀ ਕੌਮੀ ਦਿਹਾਤੀ ਰੁਜ਼ਗਾਰ ਗਰੰਟੀ ਯਾਨੀ ਕਿ ਮਨਰੇਗਾ ਐਕਟ ਰੱਦ ਕਰਨ ਤੇ ਉਸ ਦੀ ਥਾਂ ਤੇ ਨਵਾਂ ਦਿਹਾਤੀ ਰੁਜ਼ਗਾਰ ਕਾਨੂੰਨ ਲਿਆਉਣ ਦੇ ਮਕਸਦ ਦੇ ਨਾਲ ਲਿਆਂਦੇ ਗਏ ਬਿੱਲ ਦੇ ਮੁੱਦੇ ਤੇ ਵਿਰੋਧੀ ਧਿਰ ਨੇ ਸਰਕਾਰ ਦੀ ਆਲੋਚਨਾ ਕੀਤੀ ਤੇ ਸਵਾਲ ਕੀਤਾ ਹੈ ਕਿ ਰਾਸ਼ਟਰਪਤੀ ਦਾ ਨਾਂ ਇਸ ਦੇ ਵਿੱਚੋਂ ਕਿਉਂ ਹਟਾਇਆ ਜਾ ਰਿਹਾ ਹੈ। congress ਇਲਜ਼ਾਮ ਲਗਾ ਰਹੀ ਹੈ ਕਿ ਭਾਜਪਾ ਵਾਲੇ ਮਨਰੇਗਾ ਨੂੰ ਖਤਮ ਕਰਨਾ ਚਾਹੁੰਦੇ ਨੇ, ਕਿਉਂਕਿ ਇਹ congress ਦੀ ਯੋਜਨਾ ਸੀ। ਸਰਕਾਰ ਦੇ ਕਦਮ ਬਾਰੇ congress ਦੀ ਸੰਸਦ ਮੈਂਬਰ ਪ੍ਰਿਯੰਕਾ ਗਾਂਧੀ ਵਾਡਰਾ ਨੇ ਕਿਹਾ ਹੈ ਕਿ ਮਹਾਤਮਾ ਗਾਂਧੀ ਜੀ ਦਾ ਨਾਮ ਕਿਉਂ ਹਟਾਇਆ ਜਾ ਰਿਹਾ ਹੈ। ਮਹਾਤਮਾ ਗਾਂਧੀ ਨਾ ਸਿਰਫ ਦੇਸ਼ ਸਗੋਂ ਦੁਨੀਆ ਦੇ ਵਿੱਚ ਬਹੁਤ ਵੱਡੇ ਆਗੂ ਮੰਨੇ ਜਾਂਦੇ ਨੇ, ਇਸ ਲਈ ਮੈਨੂੰ ਸਮਝ ਨਹੀਂ ਆਉਂਦੀ ਕਿ ਮਹਾਤਮਾ ਗਾਂਧੀ ਦਾ ਨਾਂ ਹਟਾਉਣ ਪਿੱਛੇ ਸਰਕਾਰ ਦਾ ਕੀ ਇਰਾਦਾ ਹੈ। ਮੋਹਾਲੀ ਦੇ ਸੁਹਾਨਾ 'ਚ ਆਯੋਜਿਤ ਇੱਕ ਕਬੱਡੀ ਟੂਰਨਾਮੈਂਟ ਦੇ ਦੌਰਾਨ ਗੋਲੀਬਾਰੀ ਦੀ ਘਟਨਾ ਵਾਪਰੀ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਇੱਕ ਕਬੱਡੀ ਮੈਚ ਚੱਲ ਰਿਹਾ ਸੀ। ਗੋਲੀਬਾਰੀ ਦੇ ਵਿੱਚ ਕਬੱਡੀ ਖਿਡਾਰੀ ਤੇ ਕਬੱਡੀ ਪ੍ਰਮੋਟਰ ਕੰਵਰ ਦਿਗਵਿਜੇ ਸਿੰਘ ਉਰਫ ਰਾਣਾ ਬਲਾਚੌਰੀਆ ਦੀ ਮੌਤ ਹੋ ਗਈ ਹੈ। ਰਾਣਾ ਬਲਾਚੌਰੀਆ ਹਿਮਾਚਲ ਪ੍ਰਦੇਸ਼ ਦੇ ਸ਼ਾਹੀ ਪਰਿਵਾਰ ਦੇ ਨਾਲ ਸੰਬੰਧਿਤ ਸੀ। ਦੱਸਿਆ ਜਾਂਦਾ ਹੈ ਕਿ ਰਾਣਾ ਬਲਾਚੌਰੀਆ ਦੇ ਪੜਦਾਦਾ ਊਨਾ ਦੇ ਨੇੜੇ ਇੱਕ ਰਿਆਸਤ ਦੇ ਰਾਜਾ ਸੀ ਤੇ ਉਹਨਾਂ ਦਾ ਪੂਰਾ ਪਰਿਵਾਰ ਹਿਮਾਚਲ ਪ੍ਰਦੇਸ਼ ਤੋਂ ਸੀ। ਹਾਲਾਂਕਿ ਲੰਬੇ ਸਮੇਂ ਤੋਂ ਉਹ ਪੰਜਾਬ ਦੇ ਬਲਾਚੌਰ ਦੇ ਵਿੱਚ ਰਹਿ ਰਹੇ ਸੀ ਔਰ ਨਾਮ ਵੀ ਉਹਨਾਂ ਦਾ ਰਾਣਾ ਬਲਾਚੌਰੀਆ ਦੇ ਨਾਮ ਤੋਂ ਵੱਜਦਾ ਸੀ। ਰਾਣਾ ਬਲਾਚੌਰੀਆ ਦਾ ਵਿਆਹ ਸਿਰਫ ਗਿਆਰਾਂ ਦਿਨ ਪਹਿਲਾਂ ਯਾਨੀ ਕਿ ਚਾਰ ਦਸੰਬਰ ਨੂੰ ਹੋਇਆ ਸੀ। ਉਹਨਾਂ ਨੇ ਦੇਹਰਾਦੂਨ ਉੱਤਰਾਖੰਡ ਦੀ ਇੱਕ ਲੜਕੀ ਦੇ ਨਾਲ ਲਵ ਮੈਰਿਜ ਕਰਵਾਈ ਸੀ। ਉਹਨਾਂ ਦੀ ਰਿਸੈਪਸ਼ਨ ਪਾਰਟੀ ਛੇ ਦਸੰਬਰ ਨੂੰ ਹੋਈ ਹੈ, ਮਤਲਬ ਆ ਕੁਝ ਦਿਨ ਪਹਿਲਾਂ ਦੇ ਇਹ ਸਾਰਾ ਕੁਝ ਹੋਇਆ ਹੈ। ਔਰ ਦੋਸਤਾਂ ਨੇ ਕਿਹਾ ਕਿ ਉਹ ਆਪਣੇ ਵਿਆਹ ਨੂੰ ਲੈ ਕੇ ਬਹੁਤ ਉਤਸ਼ਾਹਿਤ ਸੀ। ਉਹਨਾਂ ਦਾ ਇੱਕ ਛੋਟਾ ਭਰਾ ਹੈ, ਜਦਕਿ ਉਹਨਾਂ ਦੀ ਭੈਣ ਵਿਦੇਸ਼ ਦੇ ਵਿੱਚ ਰਹਿੰਦੀ ਹੈ। ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਦੇਰ ਸ਼ਾਮ ਉਸ ਸਮੇਂ ਆਇਆ ਜਦੋਂ ਕਬੱਡੀ ਪ੍ਰਮੋਟਰ ਦੀ ਹੱਤਿਆ ਦੀ ਜ਼ਿੰਮੇਵਾਰੀ ਗੈਂਗਸਟਰ ਗੋਪੀ ਕਣਸ਼ਾਮੀਆ ਨੇ ਲਈ। ਉਸਨੇ ਸੋਸ਼ਲ ਮੀਡੀਆ ਤੇ ਪੋਸਟ ਵੀ ਸ਼ੇਅਰ ਕੀਤੀ। ਕਣਸ਼ਾਮੀਆ ਨੇ ਕਿਹਾ, ਪੋਸਟ ਪਾ ਕੇ ਲਿਖਿਆ ਕਿ ਰਾਣਾ ਨੂੰ ਮਾਰ ਕੇ ਮੂਸੇਵਾਲੇ ਦੇ ਕਤਲ ਦਾ ਬਦਲਾ ਲਿਆ ਗਿਆ। ਉਸਨੇ ਕਿਹਾ ਕਿ ਇਸ ਕਬੱਡੀ ਪ੍ਰਮੋਟਰ ਨੇ ਮੂਸੇਵਾਲੇ ਦੀ ਹੱਤਿਆ ਵਿੱਚ ਸ਼ਾਮਲ ਲੋਕਾਂ ਲਈ ਰਿਹਾਇਸ਼ ਮੁਹੱਈਆ ਕਰਵਾਈ ਸੀ, ਜਿਸ ਕਰਕੇ ਇਸ ਨੂੰ ਮਾਰਿਆ ਗਿਆ।
ਹਾਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਹੈ ਜੀ, ਜਿਹੜਾ ਕਬੱਡੀ ਟੂਰਨਾਮੈਂਟ ਸੁਹਾਣਾ ਵਿਖੇ ਚੱਲ ਰਿਹਾ ਸੀਗਾ, ਉਹਦੇ 'ਚ ਇੱਕ ਰਾਣਾ ਬਲਾਚੌਰੀਆ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ, ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਹੈ। ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾ ਕੁ ਮਿਲਿਆ ਚਾਰ ਦੇ ਕਰੀਬ ਖਾਲੀ ਖੋਲ ਮਿਲੇ ਨੇ, ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ, ਤੇ ਉਹਦੇ 'ਚੋਂ ਜਿਹੜਾ ਮੁੰਡਾ ਹੈਗਾ ਰਾਣਾ, ਇਹ ਇੰਜਰਡ ਹੋਇਆ ਜੀ। ਹਾਲੇ ਤੱਕ ਇਹ ਕਹਾਣੀ ਜੀ।
ਠੀਕ ਆ ਵੈਸੇ?
ਇਹ ਉਹਨੂੰ ਹਸਪੀਟਲ ਐਡਮਿਟਡ ਹੈ, ਫੋਰਟਿਸ ਹਸਪੀਟਲ ਲੈ ਕੇ ਜਾਇਆ ਗਿਆ, ਤੇ ਉੱਥੋਂ ਜਿਹੜੀ ਕੰਡੀਸ਼ਨ ਉਹਨਾਂ ਦੀ ਚੈੱਕ ਕਰਦੇ ਹਾਂ ਵੀ ਕੀ ਕੰਡੀਸ਼ਨ ਹੈਗੀ ਹੈ, ਕ੍ਰਿਟੀਕਲ ਹੈ ਕਿਵੇਂ ਹੈ, ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਜੀ।
ਗੈਂਗਵਾਰ ਲੱਗ ਰਹੀ ਹੈ?
ਦੋ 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 ਤੋਂ ਤਿੰਨ ਲੱਗ ਰਹੇ ਆ ਜੀ, ਦੋ ਸੀ ਜਾਂ ਤਿੰਨ ਸੀਗੇ, ਇਦਾਂ ਕਲੈਰਿਟੀ ਹੋ ਰਹੀ।
ਕੁਝ ਸਰ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀਗੇ, ਰੈਕੀ ਕਰ ਰਹੇ ਸੀ ਜਾਂ ਕੁਝ ਕੁਝ
ਕਿੰਨੀ ਕੁ ਹੋਈ ਕਿੰਨੀ?
ਪਹਿਲਾਂ ਤੋਂ ਨੈਚੁਰਲੀ ਜਿੰਨਾ ਕੁ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਨਾਲ ਜਿਹੜੀ ਗੱਲ ਹੋਈ ਹੈ, ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਉਣ ਲਈ ਜਾਂ ਕੁਛ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ ਤੇ ਫਿਰ ਜਦੋਂ ਉਹ ਰੁਕਿਆ ਤਾਂ ਇੱਕਦਮ ਉੱਤੇ ਫਾਇਰਿੰਗ ਕਰਤੀ।
ਹਾਲੇ ਤੱਕ ਕੁਝ ਜਾਣਕਾਰੀ?
ਉਹ ਹੁਣ ਹੌਲੀ ਹੌਲੀ ਹੋਰ ਕਲੈਰਿਟੀ ਹੋ ਜੂਗੀ ਜੀ। ਇੱਕ ਵਾਰੀ ਮੌਕੇ ਦੇ ਉੱਪਰ ਜਿਹੜੇ ਗਵਾਹ ਵਗੈਰਾ ਹੈਗੇ, ਉਹਦੇ ਬਿਆਨ ਦਰਜ ਕਰਾਂਗੇ।
ਰੋਡ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜੇ ਅਮ, ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਨੇ?
ਨਹੀਂ, ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲ ਨੂੰ ਵਧੇ, ਸ਼ਾਇਦ ਦੋ ਤੋਂ ਤਿੰਨ ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਆ, ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਮਾਰੇ ਹੋਣ ਤਾਂ ਉਹ ਕਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤਾਂ ਉਹਨਾਂ ਨੂੰ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ। ਇਹ
ਸਰ, ਪਤਾ ਲੱਗਿਆ ਕਿ ਪੁਰਾਣੀ ਰੰਜਿਸ਼ ਸੀਗੀ ਜਾਂ ਕਿਸ ਤਰ੍ਹਾਂ?
ਨਹੀਂ, ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜਿਸ਼ ਸੀ, ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ, ਕਿਸ ਕਰਕੇ ਹੋਇਆ। ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਨਾ।
ਡੀਐਸਪੀ ਸਾਹਿਬ ਖੁਦ ਲੈ ਕੇ ਇਹਨਾਂ ਨੂੰ ਉੱਥੇ?
ਹਾਂਜੀ, ਬਲ ਸਾਹਿਬ ਇੱਥੇ, ਬਲ ਸਾਹਿਬ ਮੌਕੇ ਤੇ ਮੌਜੂਦ ਸੀਗੇ। ਉਹਨਾਂ ਨੇ ਫਿਰ ਆਪ ਜਿਹੜਾ ਹੈਗਾ ਉਹਦੀ ਬਾਡੀ ਨੂੰ ਲੈ ਕੇ, ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜੀ, ਜਦੋਂ ਇੰਜਰਡ ਪਿਆ ਸੀ ਬਾਡੀ।
ਸਰ, ਡੈਥ ਕਨਫਰਮ ਹੋ ਗਈ ਹੈ?
ਨਹੀਂ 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 ਹਲੇ ਉਹ is critical in hospital ਤੇ ਫੋਰਟਿਸ ਚ ਐਡਮਿਟ ਹੈ ਜੀ। ਜਿਵੇਂ ਹੀ ਤੁਹਾਨੂੰ ਪਤਾ ਲੱਗੂਗਾ, we will update you.
ਸਾਹਿਬ, ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਕੋਈ ਆਪਸੀ ਰੰਜਿਸ਼ ਹੈ? ਕਿਉਂਕਿ ਦੱਸਿਆ ਜਾ ਰਿਹਾ ਬਲੈਰੋ ਗੱਡੀ ਤੇ ਇੱਕ ਸਪਲੈਂਡਰ ਬਾਈਕ ਤੇ ਆਏ ਸੀ।
ਨਹੀਂ ਨਹੀਂ ਹਲੇ ਜਿਹੜੀ ਹੈਗੀ ਹੈ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ। ਅਲੱਗ-ਅਲੱਗ ਗੱਡੀਆਂ ਸੀਗੀਆਂ ਜਿਹੜੀਆਂ ਨਿਕਲ ਰਹੀਆਂ ਸੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਵਗੈਰਾ ਦੇਖ ਰਹੇ ਹਾਂ ਵੀ ਕਿੱਧਰ ਨੂੰ ਗਏ ਹੈਗੇ ਆ ਤੇ ਫਾਇਰਿੰਗ ਕਰਕੇ ਹਲੇ ਤੱਕ ਜੋ ਲੱਗ ਰਿਹਾ ਮੋਟਰਸਾਈਕਲ ਦੇ ਉੱਪਰ ਮੂਵ ਕੀਤੇ ਆ ਜੀ।
ਸਰ, ਕੋਈ ਜਾਣਕਾਰੀ ਮਿਲ ਰਹੀ, ਕੋਈ ਗੈਂਗਸਟਰ ਲਿੰਕ ਹੈ? ਕਿਉਂਕਿ ਬੰਬੀਹਾ ਗਰੁੱਪ ਦਾ ਨਾਂ ਆ ਰਿਹਾ।
ਨਹੀਂ, ਨਹੀਂ, ਹਲੇ- ਨਹੀਂ, ਮੈਂ ਉਹੀ ਕਹਿ ਰਿਹਾ ਵੀ ਹਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈਗੀ ਹੈ। ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ, ਹਲੇ it will be too premature ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਹਨੇ ਪਾਰਟਿਕੂਲਰ ਕੀਤੇ। ਵੈਪਨ ਤੀਹ ਦੇ ਲੱਗ ਰਹੇ, ਤੀਹ ਦੇ ਕੋਲ ਮਿਲੇ।
ਕਿੰਨੀ ਫਾਇਰ- ਕਿੰਨੀ ਗੋਲੀਆਂ ਵੱਜੀ?
ਚਾਰ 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 ਤੋਂ ਪੰਜ ਲੱਗ ਰਹੇ।
ਇਹ ਸਭ ਕੋਈ ਪਰਮਿਸ਼ਨ ਇਹਨਾਂ ਦੇ ਕੋਲ ਸੀਗੀ? ਪੁਲਿਸ ਦੀ ਪੁਖਤਾ ਇੰਤਜ਼ਾਮ ਇੱਥੇ?
ਨਹੀਂ, ਬਿਲਕੁਲ ਬਿਲਕੁਲ ਪੁਖਤਾ ਇੰਤਜ਼ਾਮ ਸੀਗੇ ਜੀ ਇੱਥੇ।
ਕਬੱਡੀ ਕੱਪਾਂ 'ਚ ਹੀ ਕਿਉਂ ਹੋ ਰਿਹਾ ਜੀ ਇਹ?
ਇਹ ਹੁਣ ਇਹ ਤਾਂ ਮੈਂ ਕਿਉਂ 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 ਦਾ ਕੀ ਕਹਿ ਸਕਦਾ ਜੀ, ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਜੀ, ਇਸ ਤਰ੍ਹਾਂ ਕਿਉਂ ਦਾ ਠੀਕ ਹੈ ਜੀ।
ਤੇ ਐਸਐਸਪੀ
ਬੂਥ ਨੰਬਰ ਇੱਕ ਸੌ ਪੱਚੀ ਤੇ ਪਿਛਲੇ ਦਿਨਾਂ ਦੌਰਾਨ ਪ੍ਰੀਜ਼ਾਈਡਿੰਗ ਅਫਸਰ ਵੱਲੋਂ ਧਾਂਦਲੀ ਕਰਨ ਦੇ ਦੋਸ਼ ਲਗਾਏ ਜਾਣ ਤੋਂ ਬਾਅਦ VOTING ਨੂੰ ਰੱਦ ਕਰ ਦਿੱਤਾ ਗਿਆ ਸੀ। ਇਸ ਮਾਮਲੇ ਤੋਂ ਬਾਅਦ ਚੋਣ ਅਧਿਕਾਰੀਆਂ ਦੇ ਵੱਲੋਂ ਮੁੜ ਪੋਲਿੰਗ ਕਰਵਾਈ ਜਾ ਰਹੀ ਹੈ। ਦੁਬਾਰਾ ਹੋ ਰਹੀ VOTING ਨੂੰ ਲੈ ਕੇ ਪ੍ਰਸ਼ਾਸਨ ਪੂਰੇ ਤਰੀਕੇ ਦੇ ਨਾਲ ਅਲਰਟ ਮੋਡ ਦੇ ਵਿੱਚ ਹੈ। ਕਿਸੇ ਵੀ ਤਰ੍ਹਾਂ ਦੀ ਅਣਚਾਹੀ ਘਟਨਾ ਤੋਂ ਬਚਣ ਦੇ ਲਈ ਬੂਥ ਦੇ ਆਲੇ-ਦੁਆਲੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਪੁਲਿਸ ਫੋਰਸ ਦੇ ਨਾਲ-ਨਾਲ ਉੱਚ ਅਧਿਕਾਰੀ ਵੀ ਮੌਕੇ ਤੇ ਮੌਜੂਦ ਨੇ ਅਤੇ ਸਥਿਤੀ ਤੇ ਨਜ਼ਰ ਬਣਾਈ ਹੋਈ ਹੈ।
ਵਧੀਆ ਚੱਲਣ ਡਿਆ ਇਲੈਕਸ਼ਨ, ਅਮਨ ਸ਼ਾਂਤੀ ਨਾਲ ਚੱਲਣ ਡਿਆ। ਉਦੋਂ ਵੀ ਵਧੀਆ ਪੈਣ ਡਿਆ ਤੇ ਥੋੜੀ ਜਿਹੀ ਮਿਸਟੇਕ ਹੋ ਗਈ ਸੀ ਬੰਦਿਆਂ ਕੋਲ ਤੋਂ ਨਾ, ਹੁਣ ਇਲੈਕਸ਼ਨ ਦੁਬਾਰਾ ਹੋਇਆ ਹੈ ਰੀਪੋਲ ਤੇ ਵਧੀਆ ਇਲੈਕਸ਼ਨ ਸ਼ਾਂਤੀ ਨਾਲ ਚੱਲਣ ਡਿਆ।
ਤੁਸੀਂ ਕੈਂਡੀਡੇਟ ਹੋ?
ਹਾਂਜੀ, ਮੈਂ ਕੈਂਡੀਡੇਟ aam admi party.
ਕੀ ਲੱਗਦਾ ਸੀ ਕਿਹਦੀ ਆਏਗੀ?
ਲੋਕਾਂ ਨੇ ਕੰਮ ਵੇਖਣੇ, ਭਲੇ ਮਾਨਸ ਬੰਦੇ ਨੂੰ ਵੇਖਣਾ, ਬਾਕੀ ਪਤਾ ਲੋਕ ਸਿਆਣੇ ਨੇ।
ਵੇਖੋ ਜੀ, ਜਿਹੜਾ ਪਿੰਡ ਚਾਈਏ ਦਾ ਅੱਜ ਅ, ਦੁਬਾਰਾ ਤੋਂ ਬੂਥ ਜਿਹੜਾ ਚਾਲੂ ਹੋਇਆ, ਇੱਕ ਸੌ ਚੌਵੀ ਨੰਬਰ ਬੂਥ ਹੈਗਾ। ਅੱਜ ਜਿਹੜੀ VOTING ਹੈ ਬਹੁਤ ਹੀ ਅਮਨ ਸ਼ਾਂਤੀ ਨਾਲ ਪੈ ਰਹੀਆਂ ਹਨ ਤੇ ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਆਪਣੀ ਪਾਰਟੀ ਜਿਹੜੀ aam admi party ਆ, ਮਤਲਬ ਉਹਨਾਂ ਦੇ ਕੰਮ ਜਿਹੜੇ ਵੇਖੋ, ਇੱਕ ਤੇ ਉਹਨਾਂ ਜਿਹੜਾ ਪਹਿਲਾ ਵਾਅਦਾ ਕੀਤਾ ਸੀ ਬਿਜਲੀ ਦਾ, ਬਿਜਲੀ ਫ੍ਰੀ ਕੀਤੀ। ਨੰਬਰ ਦੋ, ਸਿੱਖਿਆ ਜਿਹੜੀ ਆ ਉਹਨੂੰ ਤਾਂਹ ਚੁੱਕਿਆ। ਜਿਹੜਾ ਹੈਲਥ ਡਿਪਾਰਟਮੈਂਟ ਆ, ਉਹਦੇ ਵੀ ਜਿਹਨੇ ਮਤਲਬ ਮਿਆਰ ਕਾਫੀ ਗਾਂਹ ਚੱਲ ਗਈ ਆ। ਆਮ ਆਦਮੀ ਮੁਹੱਲਾ ਕਲੀਨਿਕ ਜਿਹੜੇ ਖੋਲ੍ਹੇ ਗਏ ਆ ਨਾ, ਉੱਥੇ ਸੌ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਫ੍ਰੀ ਦਿੱਤੀਆਂ ਜਾ ਰਹੀਆਂ ਹਨ ਤੇ ਟੈਸਟ ਵੀ ਸਾਰੇ ਫ੍ਰੀ ਕੀਤੇ ਜਾ ਰਹੇ ਹਨ। ਬਾਕੀ ਆਪਾਂ ਨੌਕਰੀਆਂ ਦਾ ਵੇਖਦੇ ਹਾਂ ਤੇ ਜਿਹੜੀ ਐਜੂਕੇਸ਼ਨ, ਮਤਲਬ ਚੰਗੇ ਜਿਹੜੇ ਬੱਚੇ ਪੜ੍ਹੇ ਆ, ਉਹਨਾਂ ਨੂੰ ਪਹਿਲਾਂ ਨੌਕਰੀਆਂ ਨਹੀਂ ਮਿਲਦੀਆਂ ਕਿਉਂਕਿ ਪਹਿਲਾਂ ਰਿਸ਼ਵਤਖੋਰੀ ਚੱਲਦੀ ਸੀ। ਭਗਵੰਤ ਮਾਨ ਜੀ ਨਾਲ ਰਿਸ਼ਵਤਖੋਰੀ ਬਿਲਕੁਲ ਬੰਦ ਕਰਤੀ ਆ ਤੇ ਹੁਣ ਜਿਹੜੇ ਆ ਮੈਰਿਟ ਦੇ ਆਧਾਰ ਤੇ ਸਾਰੀਆਂ ਨੌਕਰੀ ਮਿਲ ਰਹੀ ਹਨ। ਇਸ ਕਰਕੇ ਸਾਡੀ ਪਾਰਟੀ ਜਿਹੜੀ ਆ ਸਤਾਈ ਚ ਵੀ ਆਉਣ ਵਾਲੀਆਂ ਚੋਣਾਂ 'ਚ ਜਿਹੜੀ ਉਹ ਬਹੁਤ ਵੱਡੀ ਲੀਡ ਨਾਲ ਜਿੱਤੇਗੀ ਤੇ ਆਮ ਆਦਮੀ ਪਾਰਟੀ ਸਰਕਾਰ ਬਣੇਗੀ।
ਦੇ ਸਿਵਲ ਹਸਪਤਾਲ ਵਿੱਚ ਦੋ ਧਿਰਾਂ ਆਪਸ ਦੇ ਵਿੱਚ ਭਿੜ ਗਈਆਂ। ਜਾਣਕਾਰੀ ਦੇ ਮੁਤਾਬਕ ਦੋਵਾਂ ਧਿਰਾਂ ਦੇ ਵਿੱਚ ਪਹਿਲਾਂ ਵੀ ਝਗੜਾ ਹੋ ਚੁੱਕਾ ਸੀ ਅਤੇ ਗੋਲੀਆਂ ਚੱਲਣ ਦੀ ਵੀ ਗੱਲ ਸਾਹਮਣੇ ਆ ਰਹੀ ਹੈ। ਗੋਲੀ ਲੱਗਣ ਦੇ ਨਾਲ ਜ਼ਖਮੀ ਹੋਏ ਕੁਝ ਲੋਕ ਇਲਜ਼ਾਮ ਦੇ ਲਈ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਪਹੁੰਚੇ ਨੇ ਔਰ ਐਮਰਜੈਂਸੀ ਦੇ ਵਿੱਚ ਦਾਖਲ ਨੇ। ਇਸ ਦੌਰਾਨ ਦੂਜੀ ਧਿਰ ਨੇ ਹਸਪਤਾਲ ਅੰਦਰ ਹਮਲਾ ਕਰ ਦਿੱਤਾ। ਹਮਲਾਵਰਾਂ ਦੇ ਵੱਲੋਂ ਹਸਪਤਾਲ ਦੇ ਅੰਦਰ ਇੱਟਾਂ ਰੋੜੇ ਚਲਾਏ ਗਏ, ਜਿਸ ਨਾਲ ਮੇਨ ਗੇਟ ਸਮੇਤ ਕਈ ਸ਼ੀਸ਼ੇ ਤੇ ਸਮਾਨ ਨੂੰ ਨੁਕਸਾਨ ਪਹੁੰਚਿਆ। ਅਚਾਨਕ ਹੋਈ ਇਸ ਹਿੰਸਕ ਘਟਨਾ ਦੇ ਨਾਲ ਹਸਪਤਾਲ ਦੇ ਵਿੱਚ ਦਾਖਲ ਗੰਭੀਰ ਮਰੀਜ਼ਾਂ ਅਤੇ ਮੈਡੀਕਲ ਸਟਾਫ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ।
ਪਹਿਲਾਂ ਦੁਪਹਿਰਾ ਵੇਲੇ ਇੱਥੇ ਗਲ ਪਏ ਆਪਣੇ ਬਗਦਾਦੀ ਗੇਟ। ਇੱਥੇ ਇਹਨਾਂ ਨੇ ਰੋਕਿਆ ਕਿ ਸਾਨੂੰ ਕਹਿੰਦੇ ਸੀ ਤੂੰ ਘੂਰ ਕੇ ਕਿਵੇਂ, ਸਾਨੂੰ ਕਹਿੰਦੇ ਘੂਰ ਕੇ ਦੇਖਦਾ ਤੂੰ ਸਾਨੂੰ। ਮੈਂ ਕਿਹਾ ਵੀਰੇ ਅਸੀਂ ਤੁਹਾਡੇ ਤੋਂ ਕੀ ਲੈਣਾ ਦੇਣਾ ਹੈ, ਅਸੀਂ ਕੀ ਤੁਹਾਡੇ ਨਾਲ ਸਾਡੀ ਦੁਸ਼ਮਣੀ ਹੈਗੀ? ਅਤੇ ਇੱਥੇ ਗਲ ਪੈ ਗਏ ਪਹਿਲਾਂ। ਅਸੀਂ ਐਵੇਂ ਉਹਨਾਂ ਨੂੰ ਕਹਿ ਕੇ ਵੀਰੇ ਗਲਤੀ ਹੋ ਗਈ ਸਾਡੇ ਤੋਂ, ਅਸੀਂ ਗਏ ਚਲੇ ਇੱਥੋਂ ਗਏ। ਅਤੇ ਫਿਰ ਸ਼ਾਮ ਨੂੰ ਨਾ ਮੁੰਡੇ ਇਕੱਠੇ ਕਰ, ਉੱਥੇ ਸਾਡੇ ਨਾਲ ਹੀ ਰਹਿੰਦੇ ਆ ਪਰਾਂ ਮੰਨੇਰੀ, ਅਤੇ ਫਿਰ ਸ਼ਾਮ ਨੂੰ ਮੁੰਡੇ ਇਕੱਠੇ ਕਰਕੇ ਲੈ ਆਏ ਉੱਥੇ ਮੁਹੱਲੇ ਦੇ ਵਿੱਚ, ਗੱਡੀ ਗੁੱਡੀ ਲੈ ਕੇ ਆਏ, ਵਾਹਵਾ ਮੋਟਰਸਾਈਕਲ ਲੈ ਕੇ ਆਏ, ਚਾਲੀ ਪੰਜਾਹ ਮੁੰਡੇ ਲੈ ਕੇ ਆਏ ਸੀ ਇਹ। ਅਤੇ ਉੱਥੇ ਆਏ, ਪਹਿਲਾਂ ਗਲ ਗੁਲ ਪਏ, ਮੈਂ ਉੱਥੇ ਖੜ੍ਹਾ ਹੋਇਆ ਸੀ, ਚੌਂਕ ਦੇ ਵਿੱਚ ਖੜ੍ਹੇ ਸੀ ਉੱਥੇ, ਇਹ ਗਲ ਗੁਲ ਪਏ ਅਤੇ ਇਹਨਾਂ ਨੇ ਫਿਰ ਇੱਕ ਨੇ ਮਾਰੇ, ਮੰਨਾ ਹੈਗਾ ਅਤੇ ਸੰਜੂ ਮੁੰਡਾ, ਉਹਨਾਂ ਨੇ ਨਾ ਲੱਤ 'ਚ ਗੋਲੀ ਮਾਰੀ ਬਾਅਦ ਦੇ ਵਿੱਚ ਫੜ ਕੇ। ਇੱਥੇ ਇਹ ਦੁਪਹਿਰਾ ਵੇਲੇ ਸੀ, ਇੱਥੇ ਉਹ ਲੰਘਦੇ ਪਏ ਸੀ ਬਗਦਾਦੀ ਗੇਟ ਕੋਲੋਂ ਅਤੇ ਇਹ ਐਕਟਿਵਾ 'ਤੇ ਆਏ ਅਤੇ ਇਹ ਸਾਨੂੰ ਕਹਿੰਦੇ ਤੁਸੀਂ ਘੂਰ ਕੇ ਦੇਖਦੇ ਐਵੇਂ ਬੇਵਜ੍ਹਾ ਤੋਂ ਹੀ।
ਅੱਛਾ। ਤੁਹਾਨੂੰ ਜਾਣਦੇ ਸੀਗੇ ਜੀ ਮੁੰਡੇ?
ਨਹੀਂ ਭਾਈ, ਜਾਣਦੇ ਨਹੀਂ ਸੀ, ਐਵੇਂ ਬੇਵਜ੍ਹਾ ਤੋਂ ਆ ਕੇ ਕਹਿੰਦੇ ਸਾਨੂੰ ਤੁਸੀਂ ਘੂਰ ਕੇ ਦੇਖਦੇ ਜੇ। ਵੈਸੇ ਉਵੇਂ ਸਾਨੂੰ ਇਹ ਬੁਲਾਉਂਦੇ ਆ ਥੋੜ੍ਹਾ ਬਹੁਤ, ਜਾਣਦੇ ਤਾਂ ਹੈਗੇ ਆ ਅਤੇ ਘੂਰ ਕੇ ਦੇਖਦੇ ਸਾਨੂੰ, ਕਹਿੰਦੇ ਐਵੇਂ ਐਵੇਂ ਕਿ ਇੱਥੇ ਊਧਮ ਸਿੰਘ ਚੌਂਕ ਦੇ ਵਿੱਚ ਬਗਦਾਦੀ ਗੇਟ ਨਹੀਂ ਹੈਗੀ ਉਹ, ਉੱਥੇ ਕੀ ਇਲੈਕਟ੍ਰੀਸ਼ਨ ਪਤਾ ਨਹੀਂ ਕੀ ਉੱਥੇ ਬਣਿਆ ਹੋਇਆ, ਅਤੇ ਉੱਥੇ ਸਾਡੇ ਗਲ ਪਏ ਪਹਿਲਾਂ।
ਅੱਛਾ। ਹੂੰ। ਹਾਂ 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 ਹਾਂ।
ਅਸੀਂ ਦੋ ਜਣੇ ਸੀ, ਮੇਰੇ ਚਾਚੇ ਦਾ ਮੁੰਡਾ ਸੀ ਇੱਕ। ਉੱਥੇ ਕੈਮਰੇ 'ਚ ਰਿਕਾਰਡਿੰਗ ਵੀ ਹੋਈ ਹੋਵੇਗੀ। ਤਕਰੀਬਨ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੈਗਾ ਸੀਗਾ। ਇੱਥੇ ਗਲ ਪਏ, ਇੱਥੋਂ ਅਸੀਂ ਗਏ, ਅਸੀਂ ਕਿਹਾ ਭਰਾ ਵੀਰੇ ਸਾਡੇ ਗਲਤੀ ਹੋ ਗਈ, ਅਸੀਂ ਚਲੇ ਗਏ ਇਹਨਾਂ ਤੋਂ ਗਲਤੀ ਗੁਲਤੀ ਮੰਗ ਕੇ।
ਹੂੰ।
ਸ਼ਾਮ ਨੂੰ ਫਿਰ ਮੁੰਡੇ ਲੈ ਕੇ ਆਏ ਉੱਥੇ ਗਲੀ ਦੇ ਵਿੱਚ ਅਤੇ ਉੱਥੇ ਆ ਕੇ ਗਲ ਪਏ ਹੁਣ।
ਹੂੰ। ਤੇ ਤੁਹਾਡੇ ਗੋਲੀ ਕਿੱਥੇ ਮਾਰੀ ਹੈ ਜੀ?
ਗੋਲੀ ਲੱਤ ਦੇ ਵਿੱਚ ਮਾਰੀ।
ਸਾਡੇ ਕੋਲ ਨੌ ਵਜੇ ਦੇ ਕਰੀਬ ਇੱਕ ਮੱਖਣ ਸਿੰਘ ਪੇਸ਼ੈਂਟ ਆ ਆਇਆ ਸੀ alleged history of gun shot ਦੇ ਨਾਲ, ਤੇ ਅਸੀਂ ਜਦੋਂ ਉਹਦੀ ਟ੍ਰੀਟਮੈਂਟ ਕਰਦੇ ਸੀ, ਉਸ ਦੌਰਾਨ ਅ, ਕਰੀਬ ਅੱਧੇ ਘੰਟੇ ਦੇ ਬਾਅਦ ਉਹਨਾਂ ਦੇ ਆਪੋਜ਼ਿਟ ਦੂਸਰੀ ਪਾਰਟੀ ਆਉਂਦੀ ਹੈ ਤੇ ਉਹ ਆਪਸ 'ਚ ਉਹਨਾਂ ਦੀ ਲੜਾਈ ਹੁੰਦੀ, ਜਿਹਦੇ ਕਰਕੇ ਉਹ ਹਸਪੀਟਲ ਦੇ ਨੂੰ ਜਿਹੜਾ ਡੈਮੇਜ ਕਰਦੇ ਆ, ਪੱਥਰ ਪੱਥਰਬਾਜੀ ਕਰਦੇ ਆ। ਤੇ ਉਹ ਜਿਹੜਾ ਪੇਸ਼ੈਂਟ ਮੱਖਣ ਸਿੰਘ, ਉਹ ਇੱਕ ਵਾਰ ਹਸਪੀਟਲ 'ਚੋਂ ਚਲੇ ਜਾਂਦੇ ਨੇ ਤੇ ਦੂਸਰੀ ਪਾਰਟੀ ਦੇ ਜਿਹੜੇ ਪੇਸ਼ੈਂਟ ਹੈ, ਉਹ ਇਸ ਟਾਈਮ ਹਸਪੀਟਲ ਜਿਹੜੇ ਨਾਲ ਨੇ। ਇਹ ਜੀ ਪੁਲਿਸ ਵੈਰੀਫਾਈ ਕਰੇ, ਪਰ ਜਦੋਂ ਦੂਸਰੀ ਪਾਰਟੀ ਆਉਂਦੀ ਉਸ ਟਾਈਮ ਇਹ ਚੀਜ਼ਾਂ ਹੁੰਦੀਆਂ ਨੇ।
ਅੱਛਾ ਜੀ, ਓਕੇ। ਤਾਂ ਪਹਿਲਾ ਪੇਸ਼ੈਂਟ ਮੱਖਣ ਸਿੰਘ ਉਰੇ ਆਇਆ ਸੀਗਾ ਜੀ, ਤਾਂ ਹੁਣ ਐਡਮਿਟ ਇੱਥੇ ਤੁਹਾਡੇ ਕੋਲ ਕਿਹੜਾ ਹੈ?
ਹਾਂਜੀ ਹਾਂਜੀ, ਮੱਖਣ ਸਿੰਘ ਪੇਸ਼ੈਂਟ ਆ। ਸਾਡੇ ਕੋਲ ਇਸ ਟਾਈਮ ਲਵ ਪੇਸ਼ੈਂਟ ਐਡਮਿਟ ਹੈ, ਇਹ ਵੀ ਗਨ ਸ਼ਾਟ ਇੰਜਰੀ ਦੇ ਨਾਲ ਹੈ।
ਤੇ ਮੱਖਣ ਸਿੰਘ ਦੇ ਵੀ ਗਨ ਸ਼ਾਟ ਸੀਗੀ ਜੀ, ਤੇ ਉਹਨਾਂ ਨੂੰ ਕੀ- ਉਹ ਕਿੱਥੇ ਆ ਹੁਣ?
ਮੱਖਣ ਸਿੰਘ ਦੇ ਵੀ ਗਨ ਸ਼ਾਟ ਸੀ। ਉਹ ਇਸ ਟਾਈਮ ਉਹ ਜਦੋਂ ਇਹ ਸ- ਸਾਰਾ ਸੀਨ ਹੁੰਦਾ ਹੈ, ਉਸ ਟਾਈਮ ਅਸੀਂ ਆਪਣੀ ਸਿਕਿਉਰਿਟੀ ਲਈ ਆਪਣੇ ਰੂਮ 'ਚ ਹੁੰਦੇ ਹਾਂ। ਉਸ ਤੋਂ ਬਾਅਦ ਉਹ ਸਾਨੂੰ ਉਹਦੇ- ਉਸ ਬਾਰੇ ਨਹੀਂ ਪਤਾ ਕਿੱਥੇ ਜਾਂਦੇ ਨੇ। ਉਹ ਪੁਲਿਸ ਚੈੱਕ ਕਰਕੇ ਗਏ ਸਾਰਾ ਹਸਪੀਟਲ ਤੇ ਬਾਕੀ ਸੀਸੀਟੀਵੀ ਕੈਮਰੇਜ਼ ਜਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੱਸ ਸਕਦੇ।
ਹਸਪੀਟਲ ਦਾ ਕਿੰਨਾ ਕੁ ਨੁਕਸਾਨ ਜਿਹੜਾ ਕੀਤਾ ਗਿਆ ਹੈ?
ਹਸਪੀਟਲ ਦਾ ਅ, ਸਾਡੇ ਜਿਹੜੇ ਐਂਟਰੀ ਗੇਟ ਤੇ ਸਾਰੇ ਸ਼ੀਸ਼ੇ ਤੇ ਸਟਾਫ ਰੂਮ ਨੂੰ ਵੀ ਡੈਮੇਜ ਹੈ ਜੀ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਢੇਸੀਆਂ ਦੇ ਨੌਜਵਾਨ ਬਰਜਿੰਦਰ ਸਿੰਘ ਨੇ ਭਾਰਤੀ ਫੌਜ ਦੇ ਵਿੱਚ ਲੈਫਟੀਨੈਂਟ ਬਣ ਕੇ ਆਪਣੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਦੱਸ ਦਈਏ ਕਿ ਚਾਰ ਸਾਲ ਦੀ ਸਖਤ ਟ੍ਰੇਨਿੰਗ ਸਫਲਤਾਪੂਰਵਕ ਪੂਰੀ ਕਰਨ ਤੋਂ ਬਾਅਦ ਜਦੋਂ ਲੈਫਟੀਨੈਂਟ ਬਰਜਿੰਦਰ ਸਿੰਘ ਆਪਣੇ ਜੱਦੀ ਪਿੰਡ ਢੇਸੀਆਂ ਪਹੁੰਚੇ ਤਾਂ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਪਿੰਡ ਪਹੁੰਚਣ ਉਪਰੰਤ ਲੈਫਟੀਨੈਂਟ ਬਰਜਿੰਦਰ ਪਰਿਵਾਰ ਸਮੇਤ ਗੁਰਦੁਆਰਾ ਸਾਹਿਬ ਨਤਮਸਤਕ ਹੋਏ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਦੇ ਵੱਲੋਂ ਉਹਨਾਂ ਦੀ ਚੜ੍ਹਦੀ ਕਲਾ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ।
ਮਹਿਸੂਸ ਹੋ ਰਿਹਾ ਜੀ after so much of hard work. ਮਿਹਨਤ ਤੋਂ ਬਾਅਦ ਸਕਸੈਸ ਮਿਲਦਾ ਤਾਂ ਵਧੀਆ ਮਹਿਸੂਸ ਹੁੰਦਾ ਹੈ। ਤੇ I didn't clear my attempt S S B in the first four attempts. So last attempt ਵਿੱਚ, ਮੇਰਾ last attempt ਸੀ ਫਿਫਥ ਅਟੈਂਪਟ। ਜੇ ਇਹ ਵੀ ਨਾ ਹੁੰਦਾ ਤਾਂ ਸ਼ਾਇਦ ਮੈਂ ਮੇਰੀ ਡੈਸਟੀਨੀ ਕਿਤੇ ਹੋਰ ਹੁੰਦੀ। Finally I cleared it and I'm very happy for it. ਬਹੁਤ ਸਾਰੇ ਦੋਸਤ ਨੇ ਜੋ even ninth, tenth, eleventh attempt ਤੱਕ ਵੀ ਗਏ ਨੇ। ਜੇ ਮੈਂ ਇਸ ਆਪਦੇ ਚੈਨਲ ਦੇ ਥਰੂ ਸੰਦੇਸ਼ਾ ਦੇਣਾ ਚਾਹੁੰਦਾ ਕਿ ਜੇ ਕੋਈ ਵੀ ਇਹ, ਕੋਈ ਵੀ ਨੌਜਵਾਨ ਹਜੇ ਵੀ ਅਹ, ਮਤਲਬ ਜੇ ਅਟੈਂਪਟਸ ਤੋਂ ਪਹਿਲਾਂ ਜੇ ਨਹੀਂ ਕਲੀਅਰ ਕਰ ਪਾਇਆ ਤੇ ਉਹ ਲੱਗਾ ਰਹੇ। Finally the Indian government and the uh, government of India provides opportunities for them. Even if they don't clear in the first ten, ten attempts, eleven attempts, ਤਾਂ ਉਹ ਲੱਗੇ ਰਹਿਣ ਤਾਂ ਫਾਈਨਲੀ ਹੋ ਜਾਂਦਾ ਕਲੀਅਰ।
ਇੰਸਪੀਰੇਸ਼ਨ ਕੌਣ ਸੀ ਤੁਹਾਡੀ?
ਮੇਰੀ ਇੰਸਪੀਰੇਸ਼ਨ ਪਹਿਲਾਂ ਤਾਂ ਮੇਰੇ ਮਾਪੇ ਨੇ, ਮੇਰੀ ਫੈਮਿਲੀ, ਮੇਰਾ ਐਲਡਰ ਬ੍ਰਦਰ ਹੈ ਤੇ ਉਸ ਤੋਂ ਬਾਅਦ ਮੇਰੇ ਡਾਇਰੈਕਟਰ ਸਰ ਨੇ। He was Major General B S Grewal. He was my initial guidance factor, guiding factor. ਉਹਨਾਂ ਨੇ ਹੀ ਮੈਨੂੰ, he was he was earlier DEPCOM of N D A during two thousand eleven twenty twelve. ਤੋ ਉਹਨਾਂ ਨੇ ਮੇਰਾ ਦਿਮਾਗ ਹੀ ਉਹਦਾ ਨਾਲ ਫਰੇਮ ਕਰਤਾ ਕਿ ਫੌਜ ਵਿੱਚ ਜਿਵੇਂ ਵੀ ਰਹਿਣ ਸਹਿਣ ਦਾ ਹੁੰਦਾ ਹੈ, ਜਿਵੇਂ ਵੀ ਖੇਲ ਕੂਦ ਦਾ ਹੁੰਦਾ ਹੈ। ਉਹ ਦੋ ਸਾਲ ਚ ਮੈਂ ਕਾਫੀ ਕੁਝ ਸਿੱਖਿਆ ਤੇ ਉਹ ਹੀ ਸੀ ਮੇਰਾ ਇਨੀਸ਼ੀਅਲ ਗਾਈਡੈਂਸ ਫੈਕਟਰ, ਰੋਲ ਮਾਡਲ ਵੀ ਕਹਿ ਸਕਦੇ ਹਾਂ।
ਮਾਤਾ ਪਿਤਾ ਦਾ ਕਿੰਨਾ ਸਾਥ ਰਿਹਾ?
ਮਾਤਾ ਪਿਤਾ ਦਾ ਤਾਂ ਸਾਥ ਰਹਿੰਦੇ ਜੀ। ਮਾਤਾ ਪਿਤਾ ਤੋਂ ਬਿਨਾਂ ਮੈਂ ਇੱਥੇ ਤੱਕ ਨਹੀਂ ਆ ਪਾਉਂਦਾ।
ਅਹ ਜਦੋਂ ਮੈਂ ਯੰਗ ਹੁੰਦਾ ਸੀ, ਜਿਸ ਤੱਕ ਮੈਨੂੰ ਯਾਦ ਹੈ, ਮੈਂ ਚਲੋ ਬਾਅਦ ਚ ਮੈਂ ਮੈਥਸ ਵਧੀਆ ਹੋ ਗਿਆ, ਪਰ I was as far as I remember, when I was in class fourth or fifth, my father used to teach me. He was at that time he was good in uh, he used to teach me maths. My mother also used to teach me English. Right now I may be better than her in English. <laughs> She was the one who
Academy ਪੂਰੀ ਘਰ ਦੇ ਵਿੱਚ ਹੀ ਮੌਜੂਦ ਹੈ?
ਹਾਂਜੀ, ਇਹ ਕਹਿ ਸਕਦੇ ਹਾਂ ਮੇਰੇ ਪਾਪਾ ਪ੍ਰਿੰਸੀਪਲ ਨੇ ਆਪਣੇ। ਇਨੀਸ਼ੀਅਲ ਗਾਈਡੈਂਸ ਫੈਕਟਰ ਉਹੀ ਸੀ ਜਿਨ੍ਹਾਂ ਨੇ ਮੈਨੂੰ ਅਹ, ਰਾਹ ਦਿਖਾਇਆ ਤੇ ਮੈਂ ਉਹ ਰਾਹ ਤੇ ਸਹੀ ਚੱਲ ਪਿਆ।
ਜਿਵੇਂ ਪੰਜਾਬ ਦੇ ਵਿੱਚ ਇਸ ਵਕਤ ਨਸ਼ਿਆਂ ਦਾ ਛੇਵਾਂ ਦਰਿਆ ਚੱਲਦਾ, ਨੌਜਵਾਨੀ ਪੂਰੀ ਗਰਕ ਹੋਈ ਪਈ ਹੈ, ਕੋਈ ਸੁਨੇਹਾ?
ਠੀਕ ਹੈ। ਮੈਂ ਬਾਰ-ਬਾਰ ਇਹੀ ਕਹਿ ਰਿਹਾ ਤੁਹਾਨੂੰ ਕਿ ਇਹ ਨਸ਼ੇ ਨਸ਼ੇ 'ਚ ਜੇ ਜੌ- ਨੌਜਵਾਨ ਆਉਂਦਾ ਹੈ ਤਾਂ ਕਹੀਂ ਨਾ ਕਹੀਂ ਉਹਦੇ ਘਰਦਿਆਂ ਦੀ ਤੇ ਉਹ ਗਾਈਡੈਂਸ ਦੀ ਗਲਤੀ ਹੈ। ਜੇ ਉਹਨੂੰ ਸਹੀ ਰਸਤੇ ਤੇ ਪਾ ਦਿੱਤਾ ਜਾਏ ਤੇ ਉਹ ਨਸ਼ੇ ਨਹੀਂ ਕਰੇਗਾ। ਜੇ ਉਹ ਸਹੀ ਸਕੂਲ 'ਚ ਜਾ ਰਿਹਾ, ਸਹੀ ਪੜ੍ਹ ਰਿਹਾ ਹੈ, ਜੇ ਕਿਸੇ ਐਕਟੀਵਿਟੀ 'ਚ ਇਨਵੋਲਵਡ ਹੈ, ਤਾਂ ਉਹ ਨਸ਼ਾ ਵੱਲ ਨਹੀਂ ਜਾਏਗਾ। ਜੇ ਆਪਾਂ ਬਾਰ-ਬਾਰ ਇੱਦਾਂ ਬੋਲਦੇ ਹਾਂ ਕਿ ਪੰਜਾਬ ਨਸ਼ੇ ਵੱਲ ਜਾ ਰਿਹਾ, ਨਸ਼ੇ ਵੱਲ ਜਾ ਰਿਹਾ, ਤਾਂ automatically he also he also get this thought in his mind that ਫਿਰ
ਤੁਹਾ- ਤੁਹਾਡੇ ਮਨ 'ਚ ਕਿੱਦਾਂ ਥਾਟ ਆਇਆ, ਕਿੱਦਾਂ ਸੋਚ ਬਣੀ?
ਇਹ ਹਾਂਜੀ, ਬਚਪਨ ਤੋਂ ਹੀ।
ਪਹਿਲਾਂ ਬਚਪਨ ਤੋਂ ਸੋਚਿਆ?
ਮੈਂ ਜਿਵੇਂ ਦੱਸਿਆ ਤੁਹਾਨੂੰ, ਕਲਾਸ ਨਾਈਨ ਟੈਂਥ 'ਚ I used to see men in uniform, ਉਹ ਉਹਨਾਂ ਵੱਲ ਵੇਖ ਯੂਨੀਫਾਰਮ ਵੀ ਯੂਨੀਫਾਰਮ ਵੀ ਵਧੀਆ ਲੱਗਦੀ ਸੀ, ਜਿਹੜਾ ਤਰੀਕਾ ਹੈ ਫੌਜ ਵਾਲਿਆਂ ਦਾ ਰਹਿਣ ਸਹਿਣ ਦਾ, ਉਹ ਵੀ ਵਧੀਆ ਲੱਗਦਾ ਸੀ।
ਵੇਖ ਕੇ ਤੁਹਾਨੂੰ
ਤੇ ਜੇ ਮੇਰੇ ਫਾਦਰ ਨੇ ਮੈਨੂੰ ਸ਼ਾਇਦ ਗਾਈਡ ਨਾ ਕੀਤਾ ਹੁੰਦਾ ਉਹਨੂੰ, ਤਾਂ ਮੈਂ ਸ਼ਾਇਦ ਨਹੀਂ ਪਹੁੰਚ ਪਾਉਂਦਾ ਸੀ।
ਬਹੁਤ ਵਧੀਆ ਲੱਗਦਾ ਜੀ, ਮਤਲਬ ਬੱਚਾ ਤਰੱਕੀ ਲੈ ਕਾਮਯਾਬੀ ਬਖਸ਼ੇ ਪਰਮਾਤਮਾ ਨੂੰ ਤੇ ਬਹੁਤ ਚੰਗਾ ਲੱਗਦਾ।
ਤੁਹਾਡਾ ਸੁਪਨਾ ਹੀ ਜਾਂ ਬੱਚੇ ਦਾ ਸੁਪਨਾ?
ਤੇ ਮੈਂ ਤੇ ਇਹ ਵੀ ਕਹਾਂਗਾ ਵੀ ਹੁਣ ਤੇ ਬਹੁਤ ਹੀ ਹੈ, ਪਹਿਲਾਂ ਥੋੜਾ ਇਨੀਸ਼ੀਏਟ ਥੋੜਾ ਕੀਤਾ ਇਹਨੂੰ, ਬਾਕੀ ਮਿਹਨਤ ਇਹਦੀ ਹੈ, ਮਤਲਬ ਇਹਨੇ ਹਾਰਡ ਵਰਕ ਕੀਤਾ ਤੇ ਕਾਮਯਾਬੀ ਮਿਲਦੀ ਹੈ। ਵਾਹਿਗੁਰੂ ਨੇ ਉਹ ਮਿਹਨਤ ਨੂੰ ਫਲ ਲਾਇਆ।
ਕੋਈ ਦਿੱਕਤਾਂ ਦਿੱਕਤਾਂ ਪਰੇਸ਼ਾਨੀਆਂ ਆਈਆਂ?
ਦਿੱਕਤਾਂ ਵੇਖੋ ਹੁੰਦੀਆਂ ਨੇ, ਕਰੋਨਾ ਹੀ ਉਦੋਂ ਜਦੋਂ ਇਹ ਫਸਟ ਟਾਈਮ ਦੇ ਵਿੱਚ ਇਹ ਪੂਰਾ ਕੌਨਫੀਡੈਂਟ ਹੀ ਬਟ ਕੋਈ ਵਜ੍ਹਾ ਕਰਕੇ ਨਹੀਂ ਹੋ ਪਾਇਆ, ਸੈਕਿੰਡ ਵੀ ਨਹੀਂ ਹੋਇਆ। ਉਹ ਕੋਵਿਡ ਦੇ ਵਿੱਚ ਦੋ ਤਿੰਨ ਚਾਂਸ ਜਿਹੜੇ ਮਿਸ ਹੋ ਗਏ, then finally.
ਜੀ।
ਹਾਂਜੀ, ਬਿਲਕੁਲ ਅਚੀਵ।
ਕੋਈ ਸੁਨੇਹਾ ਅ, ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਇਹ ਵੀ ਬੱਚਿਆਂ ਨੂੰ ਥੋੜਾ ਨਸ਼ੇ ਪੱਤੇ ਤੋਂ ਦੂਰ ਰਹਿਣ, ਆਪਣੀ ਸਿਹਤ ਦਾ ਖਿਆਲ ਰੱਖਣ, ਖੇਡ ਖੇਡਾਂ ਖੇਡਣ, ਕੋਈ ਕੋਈ ਵੀ ਗੇਮ ਜਿਹੜੀ ਹੈਗੀ ਉਹ ਕਰਨ, ਪੜ੍ਹਾਈ ਵਿੱਚ ਖਿਆਲ ਰੱਖਣ ਤੇ ਗਿਆਨ ਪ੍ਰਾਪਤ ਕਰਨ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਸਮੇਂ ਦੇ ਤੇ ਮੁਤਾਬਕ ਕਿਵੇਂ ਚੱਲਣਾ, ਉਹਦੀ ਜਾਣਕਾਰੀ ਹੋਣੀ ਚਾਹੀਦੀ ਹੈ।
ਠੀਕ ਹੈ, ਧੰਨਵਾਦ।
ਤੋਂ।
ਹਾਂਜੀ, ਮੈਂ ਬਲਵਿੰਦਰ ਕੌਰ।
ਕੀ ਕਰ ਅਹ ਤੁਸੀਂ ਕੀ ਕਰਦੇ ਹੋ?
ਹਾਂਜੀ, ਮੈਂ ਪੀਐਸਪੀਸੀਐਲ ਦੇ ਵਿੱਚ ਡਿਵੀਜ਼ਨਲ ਸੁਪਰਡੈਂਟ ਹਾਂ, ਧਾਰੀਵਾਲ ਡਿਵੀਜ਼ਨ ਦੇ ਵਿੱਚ। ਹਾਂਜੀ, ਆਹ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ, ਬਹੁਤ ਜ਼ਿਆਦਾ। ਹਾਂਜੀ, ਵਾਹਿਗੁਰੂ ਦਾ ਬਾਰ-ਬਾਰ ਇੱਥੇ ਸ਼ੁਕਰੀਆ ਅਦਾ ਕਰ ਰਹੇ ਹਾਂ। ਉਹ ਪਰਮਾਤਮਾ ਦੀ ਕਿਰਪਾ ਸਦਕਾ, ਵਾਹਿਗੁਰੂ ਦੀ ਕਿਰਪਾ, ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਸਦਕਾ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ। ਉਹਦੀ ਕਿਰਪਾ ਤੇ ਜੇ ਮਿਹਨਤ ਵੀ ਕੋਈ ਕਰਦਾ ਬੱਚਾ ਜਾਂ ਸਹੀ ਪਾਸੇ ਲੱਗਦਾ ਤੇ ਉਹਦੀ ਕਿਰਪਾ ਹਨਾ ਆਪਣੇ ਉਹ ਹੁੰਦੀ ਹੈ ਨਾਲ, ਤੇ ਫੇਰ ਹੀ ਹੈ ਮਾਂ ਬਾਪ ਦਾ ਆਸ਼ੀਰਵਾਦ, ਉਹਦੀ ਸਖਤ ਮਿਹਨਤ ਤੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਤੋਂ ਬਿਨਾਂ ਕੁਛ ਵੀ ਕੰਪਲੀਟ ਨਹੀਂ ਹੁੰਦਾ। ਉਹਦਾ ਆਸ਼ੀਰਵਾਦ ਰਿਹਾ ਹੈ ਤੇ ਆਪਣੇ ਸਕਸੈਸ ਹੋਇਆ ਹੈ। ਤੇ ਮੇਰਾ ਤੇ ਇਹੀ ਸੰਦੇਸ਼ ਹੈ ਕਿ ਜੇ ਕੋਈ ਇੱਕ ਵਾਰੀ, ਦੋ ਵਾਰੀ ਮਤਲਬ ਉਹਦੇ 'ਚ ਔਖਾ ਹੁੰਦਾ ਹੈ, ਸਾਰੀ ਤਿਆਰੀ ਕਰਨੀ, ਬਾਅਦ ਚ ਇੱਕ ਨਵੇਂ ਸਿਰੇ ਤੋਂ ਫੇਰ ਸਾਰਾ ਹੀ ਮਤਲਬ ਤਿਆਰੀ ਕਰਨੀ, ਜਿਵੇਂ ਕਈਆਂ ਦਾ ਜ਼ੋਰ ਹੋ ਜਾਂਦਾ ਕਿ ਆਪਾਂ ਇੱਕ ਜਾਂ ਦੋ ਵਾਰੀ ਮਤਲਬ ਇਹ ਕਰ ਲਿਆ ਤਾਂ ਉਸ ਤੋਂ ਬਾਅਦ ਉਹ ਹੌਸਲਾ ਹਾਰ ਜਾਂਦੇ ਨੇ ਵੀ ਨਹੀਂ, ਪਰ ਇਹਨੇ ਹਿੰਮਤ ਨਹੀਂ ਹਾਰੀ ਤੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਸਿਰ ਤੇ ਰਿਹਾ ਹੈ ਤੇ ਹੁਣ ਉਹ ਆਪਣੇ ਕਾਮਯਾਬ।
ਘਬਰਾ ਜਾਂਦਾ। ਬਚਪਨ 'ਚ ਕਿੱਦਾਂ ਦਾ ਸੁਭਾਅ ਸੀ, ਕਿੱਦਾਂ ਦੀ ਨੇਚਰ ਸੀ?
ਹਾਂਜੀ, ਬਹੁਤ ਵਧੀਆ ਸੀ ਇਹਦਾ ਸੁਭਾਅ, ਬਹੁਤ ਹੀ ਹੈਲਪਿੰਗ ਨੇਚਰ ਸੀ। ਇਵਨ ਮੇਰੇ ਮਤਲਬ ਦੋਨੋਂ ਬੇਟੇ ਹੀ ਨੇ, ਕੋਈ ਡਾਟਰ ਨਹੀਂ, ਤੇ ਮੈਨੂੰ ਇਹਨੇ ਕਦੀ ਡਾਟਰ ਦੀ ਵੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਮਤਲਬ ਕਿ ਬੱਚ- ਮਤਲਬ ਬਹੁਤ ਹੀ ਜ਼ਿਆਦਾ ਹੈਲਪਿੰਗ ਨੇਚਰ ਔਰ ਮਤਲਬ ਹਰ ਚੀਜ਼, ਹਰ ਮਤਲਬ ਜੇ ਕਿਤੇ ਮੈਂ ਸਿੱਕ ਹੋ ਗਈ ਹਾਂ ਤਾਂ ਮਤਲਬ ਕਿ ਮੈਨੂੰ ਮਤਲਬ ਇੰਨੀ ਕੇਅਰ ਕਰਨੀ। ਇਵਨ ਮੈਂ ਸੌਂ ਗਈ ਹਾਂ, ਮੇਰੇ ਉੱਪਰ ਬਲੈਂਕਟ ਓੜ੍ਹਨਾ, ਉੱਠ ਕੇ ਮਮਾ ਦੁੱਧ ਪੀ ਲਓ, ਮੈਡੀਸਨ ਲੈ ਲਓ। ਮਤਲਬ ਮੈਂ ਕੀ ਦੱਸਾਂ ਤੁਹਾਨੂੰ ਕਿ ਬਹੁਤ ਹੀ ਵਧੀਆ ਨੇਚਰ ਇਹਦੀ, ਬਹੁਤ ਹੀ ਵਧੀਆ ਨੇਚਰ ਹੈ ਤੇ ਮਿਹਨਤੀ ਵੀ ਬਹੁਤ ਹੈ।
ਕਿਤੇ ਕੋਈ ਕਿਤੇ ਕੋਈ ਸਮਾਂ ਆਇਆ ਜਦੋਂ ਲੱਗਾ ਕਿ ਅਹ, ਬੱਚਾ ਮਤਲਬ ਥੋੜਾ ਜਿਹਾ ਮਨ ਨੂੰ ਢਾਹ ਰਿਹਾ, ਦਿਲ ਢਾਹ ਰਿਹਾ?
ਹਾਂਜੀ ਹਾਂਜੀ ਜਦੋਂ ਇਹਨੇ ਥਰਡ ਟਾਈਮ ਇੰਟਰਵਿਊ ਦਾ ਆਇਆ ਮਤਲਬ ਦੇ ਕੇ, ਤੇ ਥਰਡ ਟਾਈਮ ਇਹਦਾ ਥੋੜਾ ਕਿਸੇ ਵੇਲੇ ਮਤਲਬ ਦੋ ਟਾਈਮ ਇਹਨੇ ਕਪੂਰਥਲੇ ਦਿੱਤੀ ਸੀ, ਸੈਨਿਕ ਸਕੂ- ਆਪਣੇ ਉਹ ਇਹਦਾ ਅਹ, ਬਣਿਆ ਸੀ ਸੈਂਟਰ, ਉੱਥੋਂ ਇਹ ਨਹੀਂ ਕਰ ਪਾਇਆ ਕਲੀਅਰ, ਕਿਉਂਕਿ ਉਹਨਾਂ ਨੇ ਪੰਜਾਬ ਦੇ ਬੱਚੇ ਮਤਲਬ ਬਹੁਤ ਜ਼ਿਆਦਾ ਘੱਟ ਉਸ ਟਾਈਮ ਤੇ। ਤੇ ਬਾਅਦ ਚ ਇਹਦੀ ਜਿਹੜੀ ਮੈਸੂਰ ਬੈਂਗਲੌਰ ਤੋਂ ਹੋਈ ਹੈ, ਬਾਅਦ ਚ ਮਤਲਬ ਇਹਨੇ ਕਲੀਅਰ ਕੀਤਾ। ਤੇ ਮੈਨੂੰ ਤਿੰਨ ਟਾਈਮ ਤੋਂ ਬਾਅਦ ਇਹ ਥੋੜਾ ਹੋ ਗਿਆ ਸੀ ਕਿ ਮੈਂ ਕੋਈ ਹੋਰ ਵੇ ਜਾਂ ਮਤਲਬ ਬਾਹਰ ਤੇ ਮੈਂ ਮਮਾ ਜਾਣਾ ਨਹੀਂ, ਤੇ ਪਰ ਮੈਂ ਉਹਦਾ ਖਿਆਲ ਇਸ ਤੋਂ ਹਟ ਦੂਰ ਨਹੀਂ ਹੁੰਦਾ, ਸੋਚਦਾ ਸੀ, ਪਰ ਇਹ ਫਿਰ ਉਹ ਉੱਥੇ ਆ ਜਾਂਦਾ ਕਿ ਨਹੀਂ, ਮੈਂ ਇਹੀ ਕਰਨਾ ਹੈ। ਫਿਰ ਆਪਾਂ ਵੀ ਇਹਨੂੰ ਇਹੀ ਇਨਕਰੇਜ ਕੀਤਾ ਕਿ ਤੂੰ ਆਪਣੇ ਇਹਦੇ, ਹਾਂਜੀ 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 ਡੈਡੀਕੇਟਡ ਰਿਹਾ, ਸਮਰਪਿਤ ਰਿਹਾ।
ਆਪਣੇ ਡੈਡੀਕੇਟਡ।
ਔਰ ਆਪਣੇ ਜਿਹੜੇ ਏ ਐਫ ਪੀ ਆਈ ਮੋਹਾਲੀ ਦੇ ਡਾਇਰੈਕਟਰ ਗਰੇਵਾਲ ਸਰ, ਮਤਲਬ ਉਹਨਾਂ ਨੇ ਇਹਨੂੰ ਬਹੁਤ ਜ਼ਿਆਦਾ ਜਦੋਂ ਉਸ ਟਾਈਮ ਉੱਥੇ ਪੜ੍ਹਦਾ ਸੀ, ਉਹ- ਉਸ ਟਾਈਮ ਉਹਨਾਂ ਨੇ ਇਹਦੀ ਆਬਜ਼ਰਵੇਸ਼ਨ ਤੋਂ ਹੀ ਕਿਹਾ ਸੀ ਕਿ ਤੂੰ ਜ਼ਰੂਰ ਅਫਸਰ ਬਣੇਗਾ। ਤੇ ਬਟ ਕਈ ਵਾਰੀ ਉਹ ਆਪ ਦਾ ਡਾਇਰੈਕਟ ਸਾਥ ਨਹੀਂ, ਸਮਾਂ ਜਾਂ ਕਹਿ ਲਓ ਹਨਾ।
ਭਾਰਤੀ ਮੌਸਮ ਵਿਭਾਗ ਨੇ ਉੱਤਰੀ ਭਾਰਤ ਦੇ ਕਈ ਹਿੱਸਿਆਂ ਵਿੱਚ ਸੰਘਣੀ ਧੁੰਦ ਅਤੇ ਠੰਡ ਦੀ ਚੇਤਾਵਨੀ ਜਾਰੀ ਕੀਤੀ ਹੈ। ਦਿੱਲੀ ਅਤੇ ਉੱਤਰ ਪ੍ਰਦੇਸ਼ ਸਮੇਤ ਕਈ ਰਾਜਾਂ ਵਿੱਚ ਅਗਲੇ ਕੁਝ ਦਿਨਾਂ ਦੇ ਲਈ ਸਵੇਰ ਅਤੇ ਰਾਤ ਨੂੰ ਸੰਘਣੀ ਧੁੰਦ ਪੈਣ ਦੀ ਉਮੀਦ ਹੈ, ਜਿਸ ਨਾਲ ਵਿਜ਼ੀਬਿਲਟੀ ਦੇ ਵਿੱਚ ਕਾਫੀ ਕਮੀ ਆਏਗੀ। ਸੰਘਣੀ ਧੁੰਦ ਅਤੇ ਧੁੰਦ ਜਿਹੜੀ ਸੜਕ, ਰੇਲ ਆਵਾਜਾਈ, ਹਵਾ ਬਾਜੀ ਜਿਹੜੀ ਹੈ ਉਹਨੂੰ ਪ੍ਰਭਾਵਿਤ ਕਰੇਗੀ। ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਇਸ ਸਮੇਂ ਧੁੰਦ ਅਤੇ ਕਾਫੀ ਸੰਘਣੀ ਧੁੰਦ ਸਵੇਰ ਦੇ ਟਾਈਮ ਛਾਈ ਹੋਈ ਦੇਖੀ ਜਾਂਦੀ ਹੈ। ਮੌਸਮ ਵਿਭਾਗ ਨੇ ਪੰਜਾਬ ਦੇ ਵਿੱਚ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦੀ ਹੁਣ ਚੇਤਾਵਨੀ ਦਿੱਤੀ ਹੈ, ਜਿਵੇਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਠਿੰਡਾ, barnala, ਮਾਨਸਾ, ਫਿਰੋਜ਼ਪੁਰ, ਫਰੀਦਕੋਟ ਅਤੇ ਕਈ ਹੋਰ ਇਲਾਕੇ ਐਸੇ ਨੇ ਜਿੱਥੇ ਸੰਘਣੀ ਧੁੰਦ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਅੱਜ ਤੇਜ਼ ਹਵਾਵਾਂ ਚੱਲਣ ਦੀ ਵੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਜ਼ਮੀਨਾਂ ਦਾ ਮੁਆਵਜ਼ਾ ਨਾ ਮਿਲਣ ਦੇ ਰੋਸ ਵਜੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਇੱਕ ਵਾਰ ਫਿਰ ਨੈਸ਼ਨਲ ਹਾਈਵੇ ਦੇ ਖਿਲਾਫ ਮੋਰਚਾ ਲਗਾ ਲਿਆ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਜ਼ੋਨ ਅਚਲ ਸਾਹਿਬ ਦੇ ਪ੍ਰਧਾਨ ਹਰਭਜਨ ਸਿੰਘ ਵੈਰੋਨੰਗਲ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿੰਡ ਨਵੇਂ ਰੰਗੜ ਨਵੇਂ ਦੇ ਵਿੱਚ ਨੈਸ਼ਨਲ ਹਾਈਵੇ ਦੇ ਦਾਇਰੇ ਦੇ ਵਿੱਚ ਆ ਰਹੀ ਕਿਸਾਨਾਂ ਦੀ ਜ਼ਮੀਨ ਦਾ ਮੁਆਵਜ਼ਾ ਅਜੇ ਤੱਕ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਪ੍ਰਸ਼ਾਸਨ ਅਜੇ ਉੱਚ ਅਧਿਕਾਰੀਆਂ ਦੇ ਵੱਲੋਂ ਕਈ ਵਾਰ ਫਿਰ ਭਰੋਸਾ ਦਿੱਤਾ ਗਿਆ ਕਿ ਮੁਆਵਜ਼ਾ ਦਿੱਤਾ ਜਾਵੇਗਾ, ਪਰ ਅਜੇ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ। ਇੱਕ ਮਹੀਨੇ ਦੇ ਅੰਦਰ ਮੁਆਵਜ਼ਾ ਜਾਰੀ ਕੀਤਾ ਜਾਵੇਗਾ, ਇਹ ਵੀ ਆਸ਼ਵਾਸਨ ਦਿੱਤਾ ਗਿਆ ਸੀ। ਇਹਨਾਂ ਭਰੋਸਿਆਂ ਤੇ ਕਿਸਾਨਾਂ ਨੇ ਆਪਣੀ ਜ਼ਮੀਨ ਦਾ ਕਬਜ਼ਾ ਵੀ ਦੇ ਦਿੱਤਾ, ਪਰ ਦੋ ਸਾਲ ਬੀਤ ਜਾਣ ਦੇ ਬਾਵਜੂਦ ਵੀ ਕਿਸਾਨਾਂ ਨੂੰ ਉਹਨਾਂ ਦਾ ਹੱਕ ਅਜੇ ਤੱਕ ਨਹੀਂ ਮਿਲਿਆ। ਇਸ ਕਰਕੇ ਫਿਰ ਤੋਂ ਕਿਸਾਨਾਂ ਦੇ ਵਿੱਚ ਰੋਸ ਦੇਖਿਆ ਜਾ ਰਿਹਾ।
ਕਿਸਾਨ ਮਜ਼ਦੂਰ ਦਾ ਜੁਝਾਰੂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਜਿਹੜਾ ਨੈਸ਼ਨਲ ਹਾਈਵੇ ਦਾ ਕੰਮ ਚੱਲ ਰਿਹਾ ਵਾ, ਨਵੇਂ ਰੰਗੜ ਨੰਗਲ ਦੀਆਂ ਜੋ ਮਸਲੇ ਸੀਗੇ ਸਾਡੇ ਪੈਂਡਿੰਗ ਪਏ ਆ, ਤਕਸੀਮਾਂ ਸਿਰੇ ਚੜੀਆਂ ਚੜੀਆਂ ਜਿਹੜੀਆਂ ਇੰਤਕਾਲ ਵੀ ਹੋ ਗਈ, ਤੇ ਆ ਜਿਹੜਾ ਐਸਡੀਐਮ ਜਿਹੜਾ ਫੜਿਆ ਗਿਆ ਵਿਕਰਮ, ਉਹ ਜਿੱਦਣ ਫੜਿਆ ਗਿਆ ਉਦਣ ਉਹ ਸਾਡੀਆਂ ਤਕਸੀਮਾਂ ਨੂੰ ਰੋਕ ਲਾ ਗਿਆ ਉੱਥੇ। ਸੋ ਮੇਰੇ ਖਿਆਲ ਵੀ ਇੱਕ ਦੋ ਤਰੀਕ ਦੇ ਲਾਗੇ ਚਾਗੇ ਅਸੀਂ ਕੰਮ ਜਿਹੜਾ ਵਾ ਵੱਡੇ ਰੰਗੜ ਨੰਗਲ ਤੋਂ ਡੱਕਿਆ ਇਹਨਾਂ ਦਾ। ਇਹਨਾਂ ਨੂੰ ਕਿਹਾ ਵਾ ਵੀ ਸਾਡੀ ਗੱਲਬਾਤ ਭਾਈ ਕਰਾਓ ਉੱਤੇ ਅਧਿਕਾਰੀਆਂ ਦੇ ਨਾਲ। ਅੱਜ ਪੰਦਰਾਂ ਤਰੀਕ ਹੋ ਗਈ ਆ ਤੇ ਚੌਦਾਂ ਪੰਦਰਾਂ ਦਿਨ ਹੋ ਗਏ ਆ, ਉਹ ਕੰਮ ਬੰਦ ਕਰਕੇ ਤੇ ਦੂਜੇ ਜਗ੍ਹਾ ਚਾਲੂ ਕਰ ਲੈਂਦੇ ਆ, ਤੇ ਗੱਲਬਾਤ ਨਹੀਂ ਕੋਈ ਵੀ ਕਰਾਈ ਕਿਸੇ ਅਧਿਕਾਰੀ ਦੇ ਨਾਲ, ਨਾ ਡੀ ਆਰ ਓ ਨਾ ਨਾ ਕੋਈ ਨੈਸ਼ਨਲ ਹਾਈਵੇ ਦਾ ਕੋਈ ਨਹੀਂ। ਤੇ ਆਹ ਫੇਰ ਕੰਮ ਜਿਹੜਾ ਵਾ ਇਹ ਅੰਮੋ ਨੰਗਲ ਜਿਹੜਾ ਚੱਲ ਰਿਹਾ, ਤੇ ਅਸੀਂ ਆਣ ਕੇ ਭਾਈ ਆ ਵੀ ਕੰਮ ਜਿਹੜਾ ਵਾ ਡੱਕਿਆ ਵਾ। ਇੱਕ ਇਹਨਾਂ ਦਾ ਨੱਤ ਪਿੰਡ 'ਚ ਚੱਲ ਰਿਹਾ, ਉਹ ਵੀ ਰੋਕਾਂਗੇ। ਸੋ ਆ ਇੱਕ ਗੱਡੀ ਸਾਡੇ ਇੱਥੇ ਦਾ ਆਈ ਆ ਤੇ ਇੱਕ ਇਹਨਾਂ ਦਾ ਮਸ਼ੀਨ ਜਿਹੜੀ ਉਹ ਆਈ ਆ, ਦੋ ਗੱਡੀਆਂ ਲੈ ਕੇ ਪਿੱਛੇ ਨਠਾ ਕੇ ਲੈ ਗਏ ਆ। ਸੋ ਇੱਥੇ ਜੇ ਸਾਡੇ ਨਾਲ ਗੱਲਬਾਤ ਨਹੀਂ ਕਰਦੇ ਤੇ ਫਿਰ ਪੱਕਾ ਮੋਰਚਾ ਜਿਹੜਾ ਵਾ ਇੱਥੇ ਲੱਗ ਜੂਗਾ। ਆਹ ਜਿਹੜੀਆਂ ਮਸ਼ੀਨਾਂ ਸਾਡੇ ਦਾ ਆਈਆਂ ਵਾ, ਇਹ ਓਨਾ ਚਿਰ ਅਸੀਂ ਨਹੀਂ ਜਾਣ ਦੇਣੀਆਂ ਜਿੰਨਾ ਚਿਰ ਸਾਡੀ ਕਿਸੇ ਅਧਿਕਾਰੀ ਨਾਲ ਕੋਈ ਢੁਕਦਾ ਗੱਲ ਨਹੀਂ ਹੁੰਦੀ। ਓਨਾ ਚਿਰ ਅਸੀਂ ਜਿਹੜਾ ਵਾ ਭਾਵੇਂ ਹੁਣ ਰਾਤ ਦਿਨ ਦਾ ਮੋਰਚਾ ਸਾਨੂੰ ਲਾਉਣਾ ਪੈ ਜੇ, ਇੱਥੇ ਪੱਕਾ ਲਾਵਾਂਗੇ। ਤੇ ਆਹ ਜਿਹੜੀਆਂ ਦੋ ਮਸ਼ੀਨਾਂ ਆਈਆਂ ਵਾ, ਇਹ ਤੇ ਨਹੀਂ ਜਾਣ ਦਿੰਦੇ, ਤੇ ਉਨੱਤੀ ਪਿੰਡ ਵੀ ਜਿਹੜੇ ਸਾਡੇ ਹੋਰ ਮਸ਼ੀਨਰੀ ਇਹਨਾਂ ਦੀ ਦਾਈ, ਉਹਨੂੰ ਵੀ ਘੇਰਾ ਪਾ ਕੇ ਬੈਠਾਂਗੇ। ਸੋ ਜਿਹੜਾ ਸਾਡਾ ਵੀਰ ਪਿੱਛੇ ਰਹਿੰਦਾ ਵਾ ਜੇ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ IndiaNewsPunjab ਦੇ ਨਾਲ। ਧੰਨਵਾਦ।